ਜਿਹੜੇ ਜਹੇਦਾਰ ਸਾਹਿਬਾਨ ਚੌਥੀ ਜਿਹੜੇ ਕੱਲ੍ਹ ਤੱਕ ਖਾਬ ਦੇਨੇ ਪੰਜ ਤਖਤਾਂ ਦੇ ਜਹੇਦਾਰ ਸਾਹਿਬਾਨ ਨੇ ਪੰਜ ਤਖਤਾਂ ਦੇ ਜਹੇਦਾਰ ਸਾਹਿਬਾਨਾਂ ਨੇ ਦੇਖਣਾ ਕਿ ਸਰ ਸੰਗੀਤ ਦੀ ਬਾਦਲ ਹੋਣਾ ਨੇ ਜਿਹੜੀ ਮਾਫੀ ਮੰਗੀਆ ਕਿਸ ਤਰ੍ਹਾਂ ਦੀ ਮਾਫੀ ਹੈ ਤੇ ਉਸ ਮਾਫੀ ਲਈ ਉਹ ਕਿੰਨੇ ਕੋ ਖਿਨਾ ਕਰਨੇ ਔਰ ਉਸ ਮਾਫੀ ਦੀ ਉਹਨਾਂ ਨੂੰ ਕੀ ਸਜ਼ਾ ਦੇਣੀ ਬਣਦੀ ਹੈ ਅਨੁਸਾਰ ਰੋਹ ਦੇ ਤਨਸਾ ਇਹ ਤਾਂ ਜਹੇਦਾਰ ਸਾਹਿਬਾਨ ਨੇ ਦੇਖਣਾ ਪਰ ਇੱਕ ਗੱਲ ਜ਼ਰੂਰ ਆ ਕਿ ਪੰਜ ਦਾ ਪੰਜਾਬੀਆਂ ਦਾ ਜਿਹੜਾ ਬਾਰ-ਬਾਰ ਫਤਵਾ ਸੁਵੀਰ ਸਿੰਘ ਬਾਦਲ ਤੋਂ ਉਲਟ ਔਰੇ ਮੰਗਾ ਝੁੰਡਾ ਕਮੇਟੀ ਦੇ ਸਬਾਚਾਂ ਦੇ ਵਿੱਚ ਪਹਿਲੇ ਨੰਬਰ ਤੇ ਲਿਖਤੀ ਕਲਮਾ ਨੂੰ ਬੜਾਈ ਵੱਲੋਂ ਬੜਾਈ ਕਮੇਟੀ ਦੀ ਇਹ ਸਸੂਵੀਰ ਸਿੰਘ ਬਾਦਲ ਨੂੰ ਤਿਆਗ ਪੱਤਰ ਦੇਣਾ ਚਾਹੀਦਾ ਔਰ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ ਦੇਸ਼ ਵਰਮਣੀ ਅਹਾਲੀਦਾਰ ਨੂੰ ਮੋੜ ਲਿਆ ਤੇ ਕਰ ਸਵਾਲ ਹੈ ਸੁਵੀਰ ਸਿੰਘ ਬਾਦਲ ਦਾ ਜਾਂ ਕਿਸੇ ਵਿਅਕਤੀ ਦਾ ਨਹੀਂ ਸਵਾਲ ਹੈ ਸੰਸਦਿਕ ਵਿਚਾਰਧਾਰਾ ਦਾ ਸਵਾਲ ਹੈ ਸੰਸਦਿਕ ਸੰਸਥਾਵਾਂ ਨੂੰ ਪੰਜ ਸਦੀਆਂ ਸੰਸਥਾਵਾਂ ਦੇ ਰੂਪ ਵਿੱਚ ਦੇਖਣ ਦਾ ਸੋ ਅੱਜ ਜੋ ਨਿਹਾਰ ਇਹਨਾਂ ਸੰਸਥਾਵਾਂ ਵਿੱਚ ਆਇਆ ਹਰ ਪੰਥਧਰਤੀ ਪੰਥ ਅਕੈਸ਼ੀ ਨੂੰ ਚਿੰਤਾ ਕਿ ਸ਼ਰੋਮਣੀ ਕਾਲੀਦਾਰ ਵਿੱਚ ਆਈ ਗਰਾਫਟ ਨੂੰ ਕਿਵੇਂ ਦੂਰ ਕੀਤਾ ਜਾਵੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸਰਤਾ ਪੰਥ ਦੀ ਜਮਾਤ ਆ ਉਹ ਕਿਸੇ ਇੱਕ ਵਿਅਕਤੀ ਦੀ ਇੱਕ ਧੜੇ ਦੀ ਜਮਾਤ ਨਾ ਹੋਵੇ ਸੋਚੇ ਪੰਥ ਦੀ ਜਮਾਤ ਬਣੇ ਇਹ ਸਾਰੀ ਚਿੰਤਾ ਜੋ ਪੰਥਕ ਹਲਕਿਆਂ ਵਿੱਚ ਹੈ ਉਹਨੂੰ ਸਾਹਮਣੇ ਲੈ ਕੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਚੋਣਾ ਲੜੀਆਂ ਜਾਣਗੀਆਂ ਸਾਹ ਸੁਜੀਤ ਸਿੰਘ ਬਾਦਲ ਨੇ ਇਸ ਸਾਹਮਣੇ ਚਾਹੇ ਲੰਗਵਾਰ ਦੇ ਵਰਕਿਸ ਸਮਾਗ ਸਜਾਦਗੀ ਸਮਾਗ ਵਿਚ ਜਾਣ ਤੋਂ ਪਹਿਲਾਂ ਮਹੱਲ ਪੰਜਾਬ ਦੇ ਲੋਕਾਂ ਦੀ ਇੱਛਾ ਨੂੰ ਪੂਰਾ ਕਰਦੇ ਆ ਝੁੰਡਾ ਕਮੇਟੀ ਦੀਆਂ ਸਮਾਸ਼ਾ ਸਿਫਾਰਸ਼ਾਂ ਨੂੰ ਲਾਗੂ ਕਰਦੇ ਆ ਔਰ ਆਪਣੇ ਵਰਕਰਾਂ ਦੀ ਨਿਭਜ ਨੂੰ ਪਹਿਚਾਣਦੇ ਆ ਆਪਣੀ ਪ੍ਰਧਾਨੀ ਤੋਂ ਤਿਆਗਪੰਥਰ ਪੁਖਾ ਕੇ ਸਾਹ ਚਾਹੇ ਲੰਗਵਾਰ ਦੇ ਰਾਜ ਦੇ ਤੋਂਗਾ ਇੱਕ ਅਸਨ ਦੇਰ ਤੇਰਾ ਪਏਗਾ ਔਰ ਇੱਕ ਗਰੇ ਸਮਾਗਮ ਹੋਣਗੇ ਵਰਸੀ ਸਮਾਗਮ ਇਹਦੇ ਵਿੱਚ ਇੱਕ ਪਾਸੇ ਤਾਂ ਜੇਲਾ ਕੱਟਣ ਵਾਲੇ ਫੋਰਸ ਤੇ ਸਰਕਾਰਾਂ ਦਾ ਜ਼ੁਲਮ ਸਹਣ ਵਾਲੇ ਹੱਕ ਤੇ ਸੱਚ ਲਈ ਜੇਲਾ ਕੱਟ ਕੇ ਕੁਰਬਾਨੀਆਂ ਕਰਨ ਵਾਲੇ ਆਕਾਲੀਆਂ ਦਾ ਘਟੋ ਇੱਕ ਪਾਸੇ ਰੇਟ ਮਾਫੀਆ ਸ਼ਰਾਬ ਮਾਫੀਆ ਦੇ ਕਾਰਾਂ ਵਿੱਚੋਂ ਨਿਕਲੇ ਆਕਾਲੀਆਂ ਦਾ ਘਟੋਏਗਾ ਸੋ ਪੰਜਾਬ ਦੇ ਲੋਕ ਹਮੇਸ਼ਾ ਕੁਰਬਾਨੀ ਨਾਲ ਤਿਆਗ ਨਾਲ ਔਰ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਨਾਲ ਖੜਦੇ ਨੇ ਦੇਖੋ ਪਹਿਲਾਂ ਤਾਂ ਮੈਂ ਹਲਕਾ ਸਨੌਰ ਤੇ ਸਰਕਲ ਜੇਜ਼ਦਾਰਾਂ ਤੇ ਵਰਕਰਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਮੀਟਿੰਗ ਦੀ ਥਾਂ ਜੈਲੀ ਬਣਾ ਕੇ ਅੱਜ ਪੁਨਰਹੀੜੀ ਦੇ ਵਿੱਚ ਜਿਹੜਾ ਇਕੱਠ ਕਰਕੇ ਸਾਹ ਸੁਗਵੀਰ ਸਿੰਘ ਬਾਦਰ ਦੇ ਕੁਝੋਲੀ ਚੁੱਕ ਤੇ ਚਿਹਤਿਆਂ ਵੱਲ ਜੋ ਹਲਕਾ ਸਨੌਰ ਤੇ ਹਲਕਾ ਇੰਚਾਰਜ ਨੂੰ ਤਾਂਬੇ ਕਰਨ ਦਾ ਜਿਹੜਾ ਸ਼ਾਹੀ ਫਰਮਾਨ ਸੁਣਾਇਆ ਸੀ ਉਹਨੂੰ ਇਸ ਇਲਾਕੇ ਦੇ ਲੋਕਾਂ ਨੇ ਮੁੱਢੋਂ ਰੱਦ ਕਰਕੇ ਇਹ ਸਾਫਤ ਕਰਤਾ ਕਿ ਕਿਸੇ ਨੂੰ ਸੇਵਾਦਾਰ ਕਿਸੇ ਨੂੰ ਮੁਖੀ ਇਨਚਾਰਜ ਲੋਕ ਬਣਾਉਂਦੇ ਹੁੰਦੇ ਨੇ ਚਿਹਤੇ ਜਾਂ ਝੋਲੀ ਚੁੱਕ ਜਾਂ ਕਾਰਾਂ ਚੋਂ ਨਿਕਲੇ ਲੋਕ ਨਹੀਂ ਬਣਾਉਂਦੇ ਹੁੰਦੇ ਅੱਜ ਹਲਕਾ ਸਨੌਰ ਦੇ ਸਭ ਲੋਕਾਂ ਦਾ ਵਰਕਰਾਂ ਦਾ ਜਥੇਦਾਰ ਸਾਹਿਬਾਨ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਹਮੇਸ਼ਾ ਸਾਡਾ ਮਾਣ ਰੱਖਿਆ ਜਦੋਂ ਵੀ ਕਿਤੇ ਹਲਕੇ ਸਨੌਰ ਦੇ ਵਿੱਚ ਸਾਨੂੰ ਕੋਣ ਲੜਨੀ ਪਈ ਮੈਨੂੰ ਤੇ ਮੇਰੇ ਪਰਿਵਾਰ ਨੂੰ ਇਸ ਹਲਕੇ ਦੇ ਲੋਕਾਂ ਨੇ ਹਮੇਸ਼ਾ ਨਵਾਜਿਆ ਸੋ ਅੱਜ ਕੋਈ ਚੁਕ ਤੇ ਚਿਹਤਿਆਂ ਦੇ ਕਿਤੇ ਫੈਸਲੇ ਨੂੰ ਰੱਦ ਕਰਕੇ ਅੱਜ ਸਾਡਾ ਮਾਣ ਬਧਾਇਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸੇ ਤਰ੍ਹਾਂ ਪਹਿਲ ਕਰਨੀ ਕੀਤੀ ਆ ਹਲਕਾ ਸਨੌਰ ਦੇ ਲੋਕਾਂ ਨੇ ਜ਼ਿਲ੍ਹਾ ਜੇਜ਼ੇਦਾਰ ਸਾਹਿਬ ਜਰਨੈਲ ਸਿੰਘ ਜੀ ਕਰਤਾਰਪੁਰ ਤੇ ਸੁਖਵਿੰਦਰ ਸਿੰਘ ਰਾਜਲਾ ਨੂੰ ਜੋ ਪ੍ਰਧਾਨਗੀ ਜ਼ਿਲ੍ਹੇ ਜੀ ਤੋਂ ਨਾਂਭੇ ਕਰਨ ਦਾ ਚਿਹਤਿਆਂ ਵੱਲੋਂ ਝੋਲੀ ਚੁੱਕਾ ਵੱਲੋਂ ਫਰਮਾਨ ਸੁਣਾਇਆ ਸੀ ਉਹਨੂੰ ਵੀ ਇਹਨਾਂ ਨੇ ਰੱਦ ਕੀਤਾ ਸੋ ਮੈਂ ਅੱਜ ਜਿਹੜੀ ਮੀਟਿੰਗ ਆ ਅੱਜ ਦੀ ਮੀਟਿੰਗ ਦੇ ਵਿੱਚ ਅੰਤ ਹਰਜਨ ਸਿੰਘ ਜੀ ਲੰਗੋਵਾਲ ਨੂੰ ਸਰਹਜਰੀ ਦੇਣ ਲਈ ਇਸ ਹਾਲਕੇ ਦੇ ਲੋਕਾਂ ਦਾ ਵੱਡਾ ਕਾਫਲਾ ਜਿਹੜਾ ਹੈ ਮੇਰਾ ਖਿਆਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੋਂ ਗੱਡੀਆਂ ਜਾਣਗੀਆਂ ਅੱਜ ਦਾ ਇਕੱਠ ਦੇ ਵਿੱਚ ਲੋਕਾਂ ਨੇ ਜੋ ਵਿਸ਼ਵਾਸ ਦਿਵਾਇਆ ਔਰ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਖਬਾਰਾਂ ਵੀ ਜੋ ਆਇਆ ਕਿ ਸਾ ਸੁਖੀਥੇ ਬਾਦਲੇ ਵੀ ਸਾ ਸੰਤ ਅਰਚਲ ਦੇ ਲੋਕੋਵਾਲ ਸਰਹਜਰੀ ਦੇਣ ਤੇ ਸਵਾਗਤ ਹੀ ਜਾਣਗੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸੰਤ ਅਰਜੰਤ ਸਿੰਘ ਲੋਕੋਵਾਲ ਜੀ ਦੇ ਸਰਹਜਰੀ ਦੇਣ ਤੋਂ ਪਹਿਲਾਂ ਉਨ੍ਹਾਂ ਦੇ ਵਿਚਾਰ ਉਨ੍ਹਾਂ ਦੀ ਸੋਚ ਤੇ ਚੱਲਣ ਦਾ ਕਰਨ ਕਰਕੇ ਜਾਣ ਜਿਵੇਂ ਸੰਤ ਹਰਜੰਤ ਸਿੰਘ ਲੋਂਗੋਵਾਲ ਨੇ ਐਮਰਜੈਂਸੀ ਦਾ ਮੋਰਚਾ ਜਿੱਤ ਕੇ ਪ੍ਰਧਾਨਗੀ ਛੱਡ ਕੇ ਤੌਰ ਸਾਹਿਬ ਦੇ ਹਵਾਲੇ ਕੀਤੀ ਸੀ ਦੁਰਪਾਪਾ ਔਰ ਪਾਰਲੀਮੈਂਟ ਦੀ ਮਿਲਿਟਰੀ ਵਾਪਸ ਕਰਕੇ ਪਾਰਟੀ ਨੂੰ ਕਿਸੇ ਨੌਜਵਾਨ ਨੂੰ ਦਿੱਤੀ ਸੀ ਸੋ ਸਾ ਸੁਗੀਰ ਸੀ ਬਾਦਲ ਨੂੰ ਗਈ ਸੰਤ ਹਰਜੰਤ ਸਿੰਘ ਲੋਂਗੋਵਾਲ ਦੇ ਵਰਤੀ ਸਮਾਗਮ ਸਰਹਾਜ਼ਰੀ ਸਮਾਗਮ ਦੀ ਜਾਣ ਤੋਂ ਪਹਿਲਾਂ ਮਹੱਲ ਪੰਜਾਬ ਦੇ ਲੋਕਾਂ ਦੀ ਇੱਛਾ ਨੂੰ ਪੂਰਾ ਕਰਦੇ ਆਂ ਝੁੰਦਾ ਕਮੇਟੀ ਦੀਆਂ ਸਮਾਸ਼ਾਂ ਸਿਫਾਰਿਸ਼ਾਂ ਨੂੰ ਲਾਗੂ ਕਰਦੇ ਆਂ ਔਰ ਆਪਣੇ ਵਰਕਰਾਂ ਦੀ ਨਜ਼ਰ ਨੂੰ ਪਹਚਾਣਦੇ ਆਂ ਆਪਣੀ ਪ੍ਰਧਾਨਗੀ ਨੂੰ ਤਿਆਗ ਫਤਰ ਦਿਖਾ ਕੇ ਸਾਹ ਦਸਾਂ ਤੇ ਲੰਗਵਾਰ ਦੇ ਰਾਹ ਦੇ ਤੋਂ ਦਾ ਇੱਕ ਅ ਸੰਦੇਸ਼ ਜਿਹੜਾ ਪਹੇਗਾ ਔਰ ਇੱਕ ਗਰੇ ਸਮਾਗਮ ਹੋਣਗੇ ਵਰਤੀ ਸਮਾਗਮ ਇਹਦੇ ਵਿੱਚ ਇੱਕ ਪਾਸੇ ਤਾਂ ਜੇਲਾ ਘਟਾਂ ਵਾਲੇ ਕੌਸਤੇ ਸਰਕਾਰਾਂ ਦਾ ਜ਼ੁਲਮ ਸਹਣ ਵਾਲੇ ਹੱਕ ਤੇ ਸੱਚ ਲਈ ਜੇਹਾਂ ਕੱਟ ਕੇ ਕੁਰਬਾਨੀਆਂ ਕਰਨ ਵਾਲੇ ਅਕਾਲੀਆਂ ਦਾ ਘਟੋਏਗਾ ਇੱਕ ਪਾਸੇ ਰੇਟ ਮਾਫੀਆ ਧਰਾਮ ਮਾਫੀਆ ਦੇ ਕਾਰਾਂ ਵਿੱਚੋਂ ਨਿਕਲੇ ਅਕਾਲੀਆਂ ਦਾ ਘਟੋਏਗਾ ਤੋਂ ਪੰਜਾਬ ਦੇ ਲੋਕ ਹਮੇਸ਼ਾ ਕੁਰਬਾਨੀ ਨਾਲ ਤਿਆਗ ਨਾਲ ਔਰ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਨਾਲ ਖੜਦੇ ਨੇ ਤੇ ਲੋਕਵਾਲ ਦੀ ਬਰਸੀ ਤੇ ਹੱਥ ਜਿਹੜਾ ਹੈ ਉਹ ਇਸ ਹਾਬਤ ਕਰੇਗਾ ਉਹ ਭਾਵੇਂ ਪਿੰਡੇ ਤੋਂ ਲਿਆਉਣ ਭਾਵੇਂ ਸਰ ਤੋਂ ਲਿਆਉਣ ਭਾਵੇਂ ਰਾਜਸਥਾਨ ਹਰਿਆਣੇ ਤੋਂ बस ਨਾ ਭਰ ਲਿਆ ਹੁਣ ਔਰ ਮੈਂ ਸਮਝਦਾ ਜਿਹੜੇ ਕੁਰਬਾਨੀ ਵਾਲੇ ਲੋਗ ਨੇ ਪੰਥਕ ਲੋਗ ਨੇ ਉਹ ਸਾਡੇ ਘਟ ਵੀ ਚਾਹੁੰਦੇ ਮਾਫੀ ਹਮਤੀਆ ਮੁਖੀ ਦੇਖੋ ਦੇਖੋ ਇਹ ਤਾਂ ਜਹਦਾਰ ਸਾਹਿਬਾਨ ਜੋ ਉਸ ਲਈ ਕੱਲ ਤੱਕ ਖਾਬ ਦੇ ਨੇ ਪੰਜ ਤਖਤਾਂ ਦੇ ਜਥੇਦਾਰ ਮਹਬਾਨ ਨੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੇ ਦੇਖਣਾ ਕਿ ਸਾ ਸੁਗੀਰ ਦੀ ਬਾਦਲ ਹੁਣਾਂ ਨੇ ਜਿਹੜੀ ਮਾਫੀ ਮੰਗੀਆਂ ਕਿਸ ਤਰ੍ਹਾਂ ਦੀ ਮੰਗੀਆਂ ਤੇ ਉਸ ਨੂੰ ਮਾਫੀ ਲਈ ਉਹ ਕਿੰਨੇ ਕੋ ਬਨਾ ਕਰਨੇ ਔਰ ਉਸ ਮਾਫੀ ਦੀ ਉਹਨਾਂ ਨੂੰ ਕੀ ਸਜ਼ਾ ਦੇਣੀ ਪੈਂਦੀ ਹੈ ਧਰਮਕ ਮਿਆਦਾ ਅਨੁਸਾਰ ਹੋ ਰਿਹਾ ਨਾ ਅ ਇਹ ਤਾਂ ਜਹੇਦਾਰ ਸਾਹਿਬਾਨ ਨੇ ਦੇਖਣਾ ਪਰ ਇੱਕ ਗੱਲ ਜ਼ਰੂਰ ਆ ਕਿ ਪੰਛੀ ਦਾ ਪੰਜਾਬੀਆਂ ਦਾ ਜਿਹੜਾ ਬਾਰ-ਬਾਰ ਫਤਵਾ ਸਾ ਸੁਗੀਰ ਤੇ ਬਾਦਰ ਤੋਂ ਉਲਟ ਔਰ ਇਹ ਮੰਗਾ ਝੁੰਡਾ ਕਮੇਟੀ ਦੀ ਬਾਰਸ਼ਾਂ ਦੇ ਵਿੱਚ ਪਹਿਲੇ ਨੰਬਰ ਤੇ ਲਿਖਤੀ ਕਰਮਾਦੂ ਕਾਂ ਬਣਾਈ ਬਲੋ ਬਣਾਈ ਕਮੇਟੀ ਦੀ ਕਿ ਸਾ ਸੁਗੀਰ ਤੇ ਬਾਦਰ ਨੂੰ त्याग ਪੱਤਰ ਦੇਣਾ ਚਾਹੀਦਾ ਔਰ ਪ੍ਰਧਾਨਗੀ ਤੋਂ ਲੰਬੇ ਹੋਣਾ ਚਾਹੀਦਾ ਜੈ ਸ਼ਰਮਣੀ ਅਕਾਲੀ ਦਲ ਨੂੰ ਮੋਢੀਆਂ ਤੇ ਕਰਦੇ ਸੀ ਸਪੀਕਰ ਜੀ ਬਾਦਲ ਕਹਿੰਦੇ ਜੀ ਆਪਣੇ ਸ਼ਹਿਰ ਇਧੇ ਮਿਸ਼ਾ ਚੋਣ ਰਹੇ ਆ ਜੀ ਅੱਜ ਆਪਣੇ ਸ਼ਹਿਰ ਚ ਚੋਣ ਕਰਦੇ ਕਿੰਨੀ ਕੁ ਬੋਲ ਲੁੱਟਣਾ ਤੁਸੀਂ ਬਣ ਜਾਈਏ ਦੇਖੋ ਮੈਂ ਸਮਝਦਾ ਕਿ ਜਿੱਤਰਾ ਲੋਕਾਂ ਨੇ ਬੱਚਾ ਬੱਚਾ ਕਹਿ ਰਿਹਾ ਅਸੀਂ ਤਾਂ ਕਹਿ ਨਹੀਂ ਰਹੇ ਅਸੀਂ ਜੋ ਗੱਲ ਕਹੀ ਸੀ ਜਿਹੜੀ ਚੁਪਦਾ ਕਮੇਟੀ ਨੇ ਪੰਜਾਬ ਦੇ ਸਾਰੇ ਦੇ ਸਾਰੇ ਹਲਕਿਆਂ ਦੇ ਵਿੱਚੋਂ ਹਰ ਇਕੱਲੇ ਇਕੱਲੇ ਹਲਕੇ ਦੇ ਲੋਕਾਂ ਦੀ ਨਬਜ਼ ਪਛਾਣ ਕੇ ਇਹ ਸਿਫਾਰਸ਼ ਕੀਤੀ ਸੀ ਤੋਂ ਇਸ ਕਰਕੇ ਇਹ ਤਾਂ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਔਰ ਲੋਕਾਂ ਦੇ ਫਤਵੇ ਅਕੇ ਜਿੱਤ ਨਹੀਂ ਕਰਨੀ ਚਾਹੀਦੀ ਲੋਕਾਂ ਦੇ ਫਤਵੇ ਨੂੰ ਇਨਕਾਰ ਨਹੀਂ ਕਰਨਾ ਚਾਹੀਦਾ ਜੇ ਲੋਕਾਂ ਦੇ ਫਤਵੇ ਅਗੇ ਜਿੱਦ ਕੀਤੀ ਜੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਨਹੀਂ ਕੀਤਾ ਤਾਂ ਹੀ 22 ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ ਉਹਨਾਂ ਵਿੱਚ ਸਾਡਾ ਗ੍ਰਾਫ ਕੋਰ ਡਾਊਨ ਆਇਆ ਨਾ 22 ਚ ਬਣੀ ਸੀ ਇਤੋਂ ਦਾ ਕਮੇਟੀ 22 ਦੇ ਵਿੱਚ ਇਤੋਂ ਦਾ ਕਮੇਟੀ ਬਣੀ ਜੇ ਕਿਉਂਕਿ ਡਕ ਵਾਡੀ ਤੇ ਬਾਣ ਤੋਂ ਬਾਅਦ ਵੀ ਉਸ ਕਾਰਜਾ ਲਾਗੂ ਨਾ ਕੀਤੀਆਂ ਤੇ ਉ ਤੋਂ ਬਾਅਦ ਸਾਡਾ ਗ੍ਰਾਫ ਕੋਰ ਡਾਊਨ ਆ ਗਿਆ 18 ਤੋਂ 12% ਤੇ ਚਲੇ ਗਿਆ ਤੇ ਪਾਈ ਇਲੈਕਸ਼ਨਾਂ ਜਿਹੜੀਆਂ ਹੋਈਆਂ ਸ੍ਰੋਤੀ ਉਸ ਦੇ ਜ਼ੋਰਦੌੜ ਜਲੰਧਰ ਐ ਤੇ ਜਮੀ ਮਿੱਟੀ ਚ ਬਲਾ ਦੇ ਤਾਂ ਸਵਾਲ ਸੁਵੀਰ ਸਿੰਘ ਬਾਦਲ ਦਾ ਜਾਂ ਕਿਸੇ ਵਿਅਕਤੀ ਦਾ ਨਹੀਂ ਸਵਾਲ ਹੈ ਪੰਥਕ ਵਿਚਾਰਧਾਰਾ ਦਾ ਸਵਾਲ ਹੈ ਪੰਥਕ ਸੰਸਥਾਵਾਂ ਨੂੰ ਪੰਥ ਦੀਆਂ ਸੰਸਥਾਵਾਂ ਦੇ ਰੂਪ ਵਿੱਚ ਦੇਖਣ ਦਾ ਸੋ ਅੱਜ ਜੋ ਨਿਹਾਰ ਇਹਨਾਂ ਸੰਸਥਾਵਾਂ ਵਿੱਚ ਆਇਆ ਹਰ ਪੰਥਦਾਰ ਦੀ 585 ਨੂੰ ਚਿੰਤਾ ਕਿ ਸ਼ਰੋਮਣੀ ਕਾਲੀ ਦਰ ਵਿਚਾਈ ਗ੍ਰਾਫਟ ਨੂੰ ਕਿਵੇਂ ਦੂਰ ਕੀਤਾ ਜਾਵੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸੰਸਥਾ ਪੰਥ ਦੀ ਜਮਾਤ ਆ ਉਹ ਕਿਸੇ ਇੱਕ ਵਿਅਕਤੀ ਦੀ ਇੱਕ ਧੜੇ ਦੀ ਜਮਾਤ ਨਾ ਹੋਵੇ ਸਮੁੱਚੇ ਪੰਥ ਦੀ ਜਮਾਤ ਬਣੇ ਇਹ ਸਾਰੀ ਚਿੰਤਾ ਜੋ ਪੰਥਕ ਹਲਕਿਆਂ ਵਿੱਚ ਹੈ ਉਹਨੂੰ ਸਾਹਮਣੇ ਲੈ ਕੇ ਹੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾ ਲੜੀਆਂ ਜਾਣਗੀਆਂ ਦੇਖੋ ਅਸੀਂ ਸਾਡੀ ਕੋਸ਼ਿਸ਼ ਆ ਇਹ ਜਿਹੜੀ ਪੰਥ ਪ੍ਰਸ ਲੋਕ ਨੇ ਪੰਥਕ ਵਿਚਾਰਧਾਰਾ ਤੇ ਪਹਿਰਾ ਦੇਣ ਬਾਏ ਲੋਕ ਨੇ ਉਹਨਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ ਕਿਉਂਕਿ ਅੱਜ ਕਾਲੀਦਾਲ ਕਹਿ ਲੋ ਪੰਥਕ ਸ਼ਕਤੀ ਕਹਿ ਲੋ ਖੇਰੂ ਖੇਰੂ ਹੋਈ ਆ ਪੰਥਕ ਸ਼ਕਤੀ ਵੰਡੀ ਹੋਈ ਆ ਇਸੇ ਗੱਲ ਦਾ ਸਾਨੂੰ ਦੁੱਖ ਆ ਕਿ ਜਿਨ੍ਹਾਂ ਦੇ ਕੋਲ ਅਗਵਾਈ ਆ ਉਹਨਾਂ ਨੂੰ ਚੇਤਾ ਹੀ ਕੋਈ ਨਹੀਂ ਅੱਜ ਸਾਡੀ ਜਿਹੜੀ ਖੇਰੂ ਖੇਰੂ ਹੋਈ ਸ਼ਕਤੀ ਆ ਅੱਜ ਉਹਨੂੰ ਜੋੜਨ ਦੀ ਲੋੜ ਆ ਉਹਨੂੰ ਇਕੱਠੇ ਕਰਨ ਦੀ ਲੋੜ ਆ ਔਰ ਦੇਸ਼ ਔਰ ਦੁਨੀਆ ਦੇ ਵਿੱਚ ਜਿਹੜੀ ਢਾਕ ਅਕਾਲੀਆਂ ਦੀ ਹੁੰਦੀ ਸੀ ਉਹ ਮੁੜ ਕੇ ਕੈਮ ਕਰਨ ਲਈ ਕੁਦਰਤੀ ਤੌਰ ਤੇ ਸਾਰੇ ਪੰਜਪੁਰ